ਜੁਗੋ ਜੁਗ ਅਟੱਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਸਮੂਹ ਗੁਰੂ ਪਿਆਰਿਓ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੁਭ ਦਿਹਾੜਾ ਨਗਰ ਨਿਵਾਸੀਆਂ ਲਈ ਆਇਆ ਹੈ। ਬਾਅਦ ਪਹਿਲਾਂ ਗਿਆਨੀ ਮਲਕੀਤ ਸਿੰਘ ਜੀ, ਮੁੱਖ ਗ੍ਰੰਥੀ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਬੜੇ ਵਿਸਤਾਰ ਦੇ ਨਾਲ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ। ਸੋ ਇਹ ਬਹੁਤ ਸਾਲ ਪਹਿਲਾਂ ਇੱਥੇ ਇਸ ਤਰ੍ਹਾਂ ਸਾਰੀ ਸੰਗਤ ਇਕੱਤਰ ਹੋਈ, ਵਿਚਾਰ ਹੋਈ ਵੀ ਇਹਨੂੰ ਦੁਬਾਰਾ ਲੈਂਟਰ ਪਾ ਕੇ ਵਧੀਆ ਬਣਾਇਆ ਜਾਵੇ। ਤੇ ਨਗਰ ਨਿਵਾਸੀ ਦਾਸ ਨੇ ਬੇਨਤੀ ਕੀਤੀ ਵੀ ਇਹ ਪੁਰਾਤਨ ਚੀਜ਼, ਇਹਨੂੰ ਆਪਾਂ ਸੰਭਾਲਣਾ ਚਾਹੀਦਾ ਤੇ 125 ਸਾਲ ਪਹਿਲੇ ਇਹ ਆਪਣੀ ਬਿਲਕੁਲ ਠੀਕ ਹੈ ਤੇ ਆਪਾਂ ਹੋਰ ਵੀ ਇਹਨੂੰ ਆਪਾਂ ਕਰਾ ਸਕਦੇ। ਤੇ ਸਾਰੀ ਸੰਗਤ ਨੇ ਫੈਸਲਾ ਕੀਤਾ ਕਿ ਆਪਾਂ ਥੱਲੇ ਨਿਵਾ ਲਈਏ, ਪੱਥਰ ਵਗੈਰਾ ਲਾ ਲਈਏ, ਜੋੜੀਆਂ ਲਾ ਲਈਏ, ਜਿਹੜੀ ਛੱਤ ਹੈ ਇਹਨੂੰ ਉਸੇ ਤਰ੍ਹਾਂ ਹੀ ਰੱਖੀ ਜਾਵੇ। ਬਜ਼ੁਰਗਾਂ ਨੇ, ਵੱਡਿਆਂ ਵਡੇਰਿਆਂ ਨੇ 125 ਸਾਲ ਪਹਿਲਾਂ ਕਿਸ ਤਰ੍ਹਾਂ ਗਾਡਰ ਲਿਆਂਦੇ, ਕਿਸ ਤਰ੍ਹਾਂ ਇਸ ਮਟੀਰੀਅਲ ਲਿਆਂਦਾ, ਕਿਸ ਤਰ੍ਹਾਂ ਚੜ੍ਹਾਇਆ, ਉਹਨਾਂ ਨੂੰ ਮਸ਼ੀਨਾਂ ਵੀ ਨਹੀਂ ਹੁੰਦੀਆਂ ਸਨ। ਸੋ ਉਹਨਾਂ ਗੁਰਮੁਖਾਂ ਦੀ ਜਿਹੜੀ ਨਿਸ਼ਾਨੀ ਵੀ ਇਹ ਇੱਥੇ ਰਹਿ ਜਾਵੇ। ਸੋ ਸਾਰੇ ਗੁਰਮੁਖਾਂ ਨੇ ਬਹੁਤ ਉੱਦਮ ਉਪਰਾਲਾ ਕੀਤਾ ਹੈ। ਬਹੁਤ ਥੋੜ੍ਹੇ ਸਮੇਂ 'ਚ ਇਹ ਗੁਰਦੁਆਰਾ ਸਾਹਿਬ ਤਿਆਰ ਹੋ ਕੇ, ਤਿਆਰ ਤੋਂ ਪਹਿਲਾਂ ਸੀ, ਇਹਨੂੰ ਤਿਆਰੀ ਕਰਾ ਕੇ ਸੰਗਤਾਂ ਦੇ ਅੱਜ ਸਮਰਪਿਤ ਕੀਤਾ ਹੈ। ਸੋ ਸਤਿਗੁਰੂ ਜੀ ਬਹੁਤ ਬਖਸ਼ਿਸ਼ ਹੈ। ਉਹ ਨਗਰ ਨਿਵਾਸੀਆਂ ਨੇ ਪੰਜਾਂ ਸਿੰਘਾਂ ਦੀ ਡਿਊਟੀ ਲਾਈ ਸੀ ਔਰ ਛੇਵੇਂ ਭਾਈ ਜੋਗਿੰਦਰ ਸਿੰਘ ਉਹ ਇੰਗਲੈਂਡ ਤੋਂ, ਉਹਨਾਂ ਨੇ ਬਹੁਤ ਵੱਡੀ ਆਪਣਾ ਯੋਗਦਾਨ ਪਾਇਆ ਹੈ। ਭਾਈ ਸਰਬਜੀਤ ਸਿੰਘ ਜੀ, ਭਾਈ ਜਗੀਰ ਸਿੰਘ ਜੀ, ਭਾਈ ਬਲਵਿੰਦਰ ਸਿੰਘ ਜੀ, ਭਾਈ ਮਨੋਜ ਸਿੰਘ ਜੀ ਔਰ ਭਾਈ ਬੇਅੰਤ ਸਿੰਘ ਜੀ। ਇਹ ਨਗਰ ਨਿਵਾਸੀਆਂ ਨੇ ਆਪਣੇ ਨੁਮਾਇੰਦੇ ਚੁਣੇ ਕਿ ਤੁਸੀਂ ਅੱਗੇ ਹੋ ਕੇ ਸੇਵਾ ਕਰੋ। ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ, ਹਰ ਇੱਕ ਨੇ ਦਸਵੰਧ ਦਿੱਤਾ ਔਰ ਦਸਵੰਧ ਲੱਗਾ ਵੀ ਬਹੁਤ ਜਲਦੀ ਤੇ ਬਹੁਤ ਅੱਛੀ ਤਰੀਕੇ ਨਾਲ ਲੱਗਾ ਹੈ। ਸੋ ਗੁਰੂ ਕਿਰਪਾ ਕਰੇ, ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਦਾ ਸੇਵਾ ਵਿੱਚ ਯੋਗਦਾਨ ਪਾਇਆ, ਮਹਾਰਾਜ ਸਫਲਾ ਕਰੇ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ, ਵਧਦਾ ਜਾਈ, ਹਮੇਸ਼ਾ ਹੀ ਉਹ ਫਲ ਦਿੰਦਾ ਹੈ, ਵਧਦਾ ਹੈ ਦਸਵੰਧ ਹਰ ਗੁਰਸਿੱਖ ਦਾ।
ਕਰਨਾ ਹੈ, ਤਾਂ ਤੁਸੀਂ ਬਹੁਤ ਥੋੜ੍ਹੇ ਸਮੇਂ 'ਚ ਸਾਰਾ ਸੁਧਾਰ ਕੀਤਾ। ਬਾਕੀ ਸੇਵਾ ਜਿਵੇਂ ਹੁਣ ਗਿਆਨੀ ਸਿੰਘ ਸਾਹਿਬ ਨਾਲ ਇਹ ਵਚਨ ਕੀਤੇ ਨੇ ਵੀ ਇੱਥੇ ਦਰਸ਼ਨ ਦਾਰੇ ਜ਼ਰੂਰ ਕਰਨੇ ਚਾਹੀਦੇ ਸਾਨੂੰ, ਭਾਵੇਂ ਚਲੋ ਜੇ ਸਵੇਰੇ ਅੰਮ੍ਰਿਤ ਵੇਲੇ ਕਰੋ, ਝੀਵਾਂ ਭਾਵੇਂ ਦਿਨੇ ਕਰ ਲਏ, ਇੱਕ ਦਿਨ ਦਾ ਆਪਾਂ ਜਿੱਥੇ ਹੋਈਦਾ ਕਿ ਜ਼ਰੂਰ ਜਦੋਂ ਵੀ ਸਮਾਂ ਮਿਲੇ ਸਤਿਗੁਰਾਂ ਦੇ ਚਰਨਾਂ 'ਚ ਦਰਸ਼ਨ ਕਰੀਏ, ਕਿਉਂਕਿ ਵੈਸੇ ਤੇ ਅੰਮ੍ਰਿਤ ਵੇਲਾ ਬਹੁਤ ਵੱਡਾ ਸਤਿਗੁਰਾਂ ਸਾਨੂੰ ਉਹਦਾ ਮਹਾਨਤਾ ਦੱਸੀ ਆ, ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ। ਪਰ ਜਦੋਂ ਵੀ ਸਮਾਂ ਮਿਲੇ ਗੁਰੂ ਚਰਨਾਂ 'ਚ ਆ ਕੇ ਮਹਾਰਾਜ ਤਨ ਮਨ ਹੋਏ ਨਿਹਾਲ, ਜਬ ਦੇਖਾ ਸਾਹਮਣੇ, ਤਨ ਮਨ ਧਿਆਨ ਨਿਹਾਲ ਹੋ ਜਾਂਦਾ ਹੈ। ਜਦੋਂ ਗੁਰੂ ਦੇ ਦਰਸ਼ਨ ਹੁੰਦੇ ਨਾ, ਉਦੋਂ ਮਹਾਰਾਜ ਦਾ ਸਾਨੂੰ ਸਾਰੀ ਬਖਸ਼ਿਸ਼ਾਂ ਬਖਸ਼ ਜਾਂਦੀਆਂ ਨੇ। ਸੋ ਬਾਕੀ ਹੋਰ ਵੀ ਸੇਵਾਵਾਂ ਸੰਗਤਾਂ ਨੇ ਕਰਨੀਆਂ, ਹੋਰ ਵੀ ਬਾਕੀ ਸੇਵਾਵਾਂ, ਕਿਉਂਕਿ ਸੇਵਾ ਕਦੇ ਮੁੱਕਦੀ ਨਹੀਂ। ਇਹ ਸਿਆਣੇ ਨੇ ਕਹਿੰਦੇ ਜੇ ਸੇਵਾ ਕਰਨੀ ਹੋਵੇ ਤਾਂ ਮੁੱਕਦੀ ਨਹੀਂ, ਜੇ ਨਾ ਕਰੀਏ ਤਾਂ ਰੁਕਦੀ ਨਹੀਂ। ਸੇਵਾ ਕਦੀ ਰੁਕੀ ਨਹੀਂ ਤੇ ਨਾ ਕਦੀ ਮੁੱਕੀ ਹੈਗੀ ਆ। ਉਹ ਭਾਗਾਂ ਵਾਲੇ ਜੀਵ ਹੁੰਦੇ ਜਿਹਨਾਂ ਦੇ ਕਰਮਾਂ ਭਾਗਾਂ ਵਿੱਚ ਇਹ ਸੇਵਾ ਹੁੰਦੀ ਹੈ, ਤਾਂ ਉਹ ਕਰਦਾ ਏ। ਸੋ ਜਿਸ ਤਰ੍ਹਾਂ ਆਪਾਂ ਹੋਰ ਝਾੜੂ ਦੀ ਸੇਵਾ, ਜੋੜਿਆਂ ਦੀ ਸੇਵਾ, ਹੋਰ ਪੋਚੇ ਦੀ ਸੇਵਾ, ਮਤਲਬ ਹਰ ਤਰ੍ਹਾਂ ਦੀ ਸੇਵਾਵਾਂ, ਕੋਈ ਵੀ ਬੰਦਾ ਚਾਹੇ ਗੁਰੂ ਸਾਹਿਬ ਦੇ ਗੁਰਸ਼ਬਦ ਵਿਚਾਰ ਦੀ ਕਰਕੇ ਉਹ ਵੀ ਸੇਵਾ ਕਰ ਸਕਦਾ ਹੈ, ਗੁਰਬਾਣੀ ਪੜ੍ਹ ਸਕਦਾ ਹੈ, ਸਹਿਜ ਪਾਠ ਕਰ ਸਕਦਾ ਹੈ। ਸੋ ਇਸ ਤਰ੍ਹਾਂ ਥੋੜ੍ਹਾ ਬਹੁਤਾ ਜਿਸ ਤਰ੍ਹਾਂ ਆਪਣਾ ਕੋਈ ਨਵੇਂ ਸਥਾਨ ਬਣਦੇ ਨੇ, ਆਪਾਂ ਬੜੇ ਚਾਅ ਦੇ ਨਾਲ ਭਾਵਨਾ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਹੈ। ਸੋ ਜਿਵੇਂ ਜਲ ਆਪਾਂ ਧੁਆਈ ਦੀ ਸੇਵਾ ਕਰਦੇ ਹਾਂ ਜਾਂ ਨਿਸ਼ਾਨ ਸਾਹਿਬ ਆਮ ਤੌਰ 'ਤੇ ਕਈ ਵਾਰ ਜਲ ਦੀ ਸੇਵਾ ਕਰਦੇ, ਉਹਨਾਂ ਦਾ ਉਹ ਜਲ ਬਹੁਤ ਪਵਿੱਤਰ ਚੀਜ਼ ਆ। ਆਪਾਂ ਯਤਨ ਕਰੀਏ ਵੀ ਆਪਾਂ ਉਹਨੂੰ ਪੋਚੇ ਦੇ ਰਾਹੀਂ ਜਾਂ ਆਪਣਾ ਕੱਪੜੇ ਨਾਲ ਸਫਾਈ ਕਰੀਏ, ਤਾਂ ਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਇਹ ਪਾਣੀ ਦੀ ਬੜੀ ਮਹਾਨਤਾ ਹੈ, ਪਾਣੀ ਬੜਾ ਦੁਰਲੱਭ ਹੈਗਾ। ਉਹ ਜਦੋਂ ਪਾਣੀ ਆਪਾਂ ਜਦੋਂ ਵਰਤਦੇ ਵੀ ਹਾਂ, ਉਹ ਫਰਸ਼ ਦੇ ਵਿੱਚ ਦਰਜਿਆਂ 'ਚ ਆ ਕੇ ਥੱਲੇ ਫਰਸ਼ ਵੀ ਬੈਠ ਜਾਂਦਾ ਹੈ। ਔਰ ਨਿਸ਼ਾਨ ਸਾਹਿਬ ਜਿੱਥੇ ਜ਼ਿਆਦਾ ਪਾਣੀ ਵਰਤਦੇ ਉੱਥੇ ਉਹ ਤੇੜਾਂ ਆ ਗਈਆਂ, ਪੱਥਰ ਉਖੜ ਜਾਂਦਾ ਹੈ। ਹੁੰਦੀ ਸਾਡੀ ਭਾਵਨਾ ਵਿੱਚ ਸੇਵਾ ਦੀ, ਪਰ ਉਹਨੂੰ ਤਰੀਕਾ ਬਦਲ ਕੇ ਆਪਾਂ ਸੇਵਾ ਕਰ ਸਕਦੇ ਹਾਂ। ਸੋ ਹਮੇਸ਼ਾ ਹੀ ਜੋ ਵੀ ਗੁਰਬਾਣੀ ਦਾ ਅਨੁਕੂਲ ਹੈ, ਤੇ ਜਿੱਥੇ ਗ੍ਰੰਥੀ ਸਿੰਘ ਆਪਣਾ ਦੇਗ ਤਿਆਰ ਕਰਦੇ ਨੇ, ਕਿਉਂਕਿ ਹੁਕਮ ਹੈ ਵੀ ਜੋ ਦੇਗ ਤਿਆਰ ਕਰਨਗੇ ਉਹ ਗੁਰਬਾਣੀ ਦਾ ਜਾਪ ਜ਼ਰੂਰ ਹੋਵੇ, ਜਪੁਜੀ ਸਾਹਿਬ ਦਾ ਪਾਠ ਹੋਵੇ, ਆਨੰਦ ਸਾਹਿਬ, ਕੋਈ ਗੁਰਬਾਣੀ ਜਾਂ ਮੂਲ ਮੰਤਰ ਦਾ ਹੋਵੇ, ਉਹ ਸਾਰੀ ਮਰਜ਼ਾਦਾ ਗ੍ਰੰਥੀ ਸਿੰਘ ਸਾਹਿਬ ਵਧਾ ਰਹੇ ਨੇ। ਤੋ ਆਪਾਂ ਉਹਨੂੰ ਸੁਚੱਜੇ ਤੌਰ ਤੇ ਰੱਖੀਏ। ਉੱਥੇ ਆਪਾਂ ਸਤਿਗੁਰੂ ਦੇ ਜੋ ਦੇਗਾਂ ਤਿਆਰ ਕਰਨੀਆਂ, ਉੱਥੇ ਆਪਾਂ ਜਲ ਪਾਣੀ ਵਾਸਤੇ ਇੱਕ ਵੱਖਰੀ ਰਸੋਈ ਆਪਾਂ ਬਣਾ ਸਕਦੇ ਹਾਂ। ਪਹਿਲਾਂ ਆਮ ਤੌਰ ਤੇ ਹੁੰਦਾ ਵੀ ਉੱਥੇ ਜਲ ਪਾਣੀ।
ਥੋੜਾ ਜਿਹਾ ਖੁੱਲ੍ਹਾ ਕਰ ਲਈਏ।
ਸਾਰੇ ਜਪੋ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।